ਉੱਤਰਾਖੰਡ ਉੱਤਰਾਖੰਡ ਦੇ ਪੌੜੀ ਦੇ ਵਿੱਚ ਇੱਕ ਬੰਦਾ ਲੋਕਲ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦਾ, ਉੱਥੇ ਜਾ ਕੇ ਐਫ ਆਈ ਆਰ ਲਿਖਾਈ ਜਾਂਦੀ ਹੈ। ਉਹਦਾ ਕਹਿਣਾ ਹੁੰਦਾ ਵੀ ਮੇਰਾ ਰਿਜ਼ੋਰਟ ਹੈ ਤੇ ਮੇਰੇ ਰਿਜ਼ੋਰਟ ਦੇ ਵਿੱਚ ਇੱਕ ਕੰਮ ਕਰਨ ਵਾਲੀ ਲੜਕੀ ਜਿਹੜੀ ਕਿ ਰਿਸੈਪਸ਼ਨ ਤੇ ਬੈਠਦੀ ਸੀ, ਨਾ ਤਾਂ ਉਹਦਾ ਫੋਨ ਲੱਗ ਰਿਹਾ, ਨਾ ਹੀ ਰਾਤ ਦਾ ਉਹਨੂੰ ਕਿਸੇ ਨੇ ਦੇਖਿਆ, ਤੇ ਉਹਦਾ ਜਿਹੜਾ ਰੂਮ ਹੈ ਉਹ ਵੀ ਬੰਦ ਪਿਆ, ਨਾ ਉਹ ਉੱਥੇ ਹੀ ਹੈ, ਉਹਦਾ ਕਿਤੇ ਵੀ ਪਤਾ ਨਹੀਂ, ਤੇ ਉਹਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਹੈ। ਰਿਪੋਰਟ ਲਿਖਾਉਣ ਤੋਂ ਬਾਅਦ ਹੁਣ ਪੁਲਿਸ ਦਾ ਕੰਮ ਉੱਥੇ ਬਣਦਾ ਸੀ ਵੀ ਉਹ ਲੜਕੀ ਦੀ ਭਾਲ ਕਰਨਾ। ਉੱਨੀ ਸਾਲ ਉਸ ਲੜਕੀ ਦੀ ਉਮਰ ਹੁੰਦੀ ਹੈ, ਪਰ ਪੁਲਿਸ ਐਫ ਆਈ ਆਰ ਇੱਕ ਜ਼ਰੂਰ ਲਿਖਦੀ ਹੈ ਗੁੰਮਸ਼ੁਦਗੀ ਦੀ, ਪਰ ਉੱਤੇ ਕੋਈ ਵੀ ਕੰਮ ਨਹੀਂ ਕੀਤਾ ਜਾਂਦਾ, ਨਾ ਉਹ ਲੜਕੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹ ਐਫ ਆਈ ਆਰ ਉਵੇਂ ਦੀ ਉਵੇਂ ਹੀ ਪਈ ਰਹਿੰਦੀ ਹੈ। ਫਿਰ ਉਸ ਬੰਦੇ ਵੱਲੋਂ ਫੋਨ ਕੀਤਾ ਜਾਂਦਾ ਹੈ ਉਸ ਲੜਕੀ ਦੇ ਫਾਦਰ ਨੂੰ ਤੇ ਦੱਸਿਆ ਜਾਂਦਾ ਹੈ ਵੀ ਤੁਹਾਡੀ ਲੜਕੀ ਇੱਥੇ ਪਹੁੰਚੀ ਹੈ। ਹੁਣ ਘਰ ਵਾਲੇ ਹੈਰਾਨ ਹੁੰਦੇ ਨੇ, ਉਹਨਾਂ ਦਾ ਕਹਿਣਾ ਹੁੰਦਾ ਵੀ ਉਹ ਇੱਥੇ ਨਹੀਂ ਆਈ, ਵੀ ਉਹ ਤਾਂ ਆਪਣੇ ਕੰਮ ਤੇ ਹੈ, ਤੇ ਉਹਦਾ ਕਹਿਣਾ ਹੁੰਦਾ ਵੀ ਮੈਂ ਵੀ ਉੱਥੇ ਹਾਂ, ਪਰ ਉਹ ਕੱਲ ਰਾਤ ਦੀ ਸਾਨੂੰ ਪਤਾ ਨਹੀਂ ਕਿੱਥੇ ਗਈ ਹੈ। ਇਹ ਫੋਨ ਕਰਨ ਵਾਲਾ ਬੰਦਾ ਹੁੰਦਾ ਉਹ ਰਿਜ਼ੋਰਟ ਦਾ ਮਾਲਕ, ਤੇ ਨਾ ਤਾਂ ਉਹ ਕੰਮ ਤੇ ਆਈ ਹੈ, ਨਾ ਹੀ ਉਹ ਆਪਣੇ ਰੂਮ ਦੇ ਵਿੱਚ ਹੈ, ਨਾ ਉਹਦਾ ਫੋਨ ਲੱਗ ਰਿਹਾ, ਫੋਨ ਉਹਦਾ ਸਵਿਚ ਆਫ ਹੁੰਦਾ। ਹੁਣ ਉਧਰ ਘਰ ਵਾਲੇ ਘਬਰਾ ਜਾਂਦੇ ਨੇ, ਘਰ ਵਾਲੇ ਫੋਨ ਕਰਦੇ ਨੇ ਉਹਦੇ ਫੋਨ ਤੇ ਵਾਰ-ਵਾਰ, ਪਰ ਫੋਨ ਸਵਿਚ ਆਫ ਹੁੰਦਾ। ਹੁਣ ਜਿਸ ਪਰਿਵਾਰ ਦੀ ਲੜਕੀ ਇਸ ਤਰੀਕੇ ਨਾਲ ਗਾਇਬ ਹੋ ਜੇ, ਇੱਕ ਜਵਾਨ ਲੜਕੀ, ਪਰਿਵਾਰ ਉੱਥੋਂ ਭੱਜਦਾ ਪਹੁੰਚਦਾ ਉੱਥੇ, ਉੱਥੇ ਪਹੁੰਚ ਕੇ ਪੁਲਿਸ ਸਟੇਸ਼ਨ ਜਾਂਦਾ, ਹੋਟਲ ਮਾਲਕ ਨਾਲ ਵੀ ਗੱਲ ਕੀਤੀ ਜਾਂਦੀ ਹੈ ਤੇ ਉਹਦਾ ਉਹੀ ਜਵਾਬ ਹੁੰਦਾ ਵੀ ਸਾਨੂੰ ਉਹਦੇ ਬਾਰੇ ਕੁਝ ਵੀ ਨਹੀਂ ਪਤਾ। ਪੁਲਿਸ ਸਟੇਸ਼ਨ ਜਾ ਕੇ ਪਿਓ ਵੱਲੋਂ ਵੀ ਐਫ ਆਈ ਆਰ ਲਿਖਾਈ ਜਾਂਦੀ ਹੈ ਤੇ ਉਹਨਾਂ ਨੂੰ ਕਿਹਾ ਜਾਂਦਾ ਵੀ ਮੇਰੀ ਲੜਕੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਏ, ਪਰ ਉਸ ਪੁਲਿਸ ਸਟੇਸ਼ਨ ਵਾਲੇ ਨਾ ਤਾਂ ਕੁੜੀ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਨੇ, ਨਾ ਕੋਈ ਐਫ ਆਈ ਆਰ ਤੇ ਧਿਆਨ ਦਿੱਤਾ ਜਾਂਦਾ ਤੇ ਨਾ ਹੀ ਉਸ ਸ਼ਖਸ ਤੇ ਕੋਈ ਧਿਆਨ ਦਿੱਤਾ ਜਾਂਦਾ, ਉਹਦੀ ਗੱਲ ਕੋਈ ਧਿਆਨ ਨਾਲ ਸੁਣੀ ਜਾਂਦੀ ਹੈ। ਹੁਣ ਬਿਲਕੁਲ ਇਗਨੋਰ ਕੀਤਾ ਜਾਂਦਾ ਹੈ। ਉਹ ਬੰਦਾ ਹੱਥ ਪੈਰ ਮਾਰਦਾ, ਸੀਨੀਅਰ ਅਧਿਕਾਰੀਆਂ ਕੋਲ ਜਾਂਦਾ, ਪਰ ਕਿਤੇ ਵੀ ਉਸ ਬੰਦੇ ਦੀ ਸੁਣਵਾਈ ਨਹੀਂ ਹੁੰਦੀ। ਇਸ ਗੱਲ ਨੂੰ ਹੁਣ ਉੱਨੀ ਤਰੀਕ ਨੂੰ ਐਫ ਆਈ ਆਰ ਲਿਖਾਈ ਗਈ, ਫਿਰ ਵੀਹ ਤਰੀਕ ਨੂੰ ਫਾਦਰ ਵੱਲੋਂ ਐਫ ਆਈ ਆਰ ਲਿਖਾਈ ਗਈ। ਦਿਨ ਬੀਤਣੇ ਸ਼ੁਰੂ ਹੁੰਦੇ ਨੇ ਤੇ ਜਿਹੜਾ ਪਿਓ ਹੁੰਦਾ ਉਹ ਅਧਿਕਾਰੀਆਂ ਕੋਲ ਜਾਣਾ ਸ਼ੁਰੂ ਹੁੰਦਾ। ਹੌਲੀ ਹੌਲੀ ਇਹ ਗੱਲ ਜਿਹੜੀ ਹੈ ਇਹ ਸੋਸ਼ਲ ਮੀਡੀਆ ਤੇ ਫੈਲਣੀ ਸ਼ੁਰੂ ਹੁੰਦੀ ਹੈ, ਸੋਸ਼ਲ ਮੀਡੀਆ ਤੋਂ ਮੀਡੀਆ ਤੱਕ ਪਹੁੰਚਦੀ ਹੈ ਤੇ ਇਹ ਗੱਲ ਹੌਲੀ ਹੌਲੀ ਲੋਕਾਂ ਕੋਲ ਜਦੋਂ ਪਹੁੰਚਦੀ ਹੈ ਤੇ ਲੋਕ ਨਿਕਲਣੇ ਸ਼ੁਰੂ ਹੁੰਦੇ ਨੇ। ਇਸ ਗੱਲ ਨੂੰ ਕਈ ਦਿਨ ਬੀਤ ਜਾਂਦੇ ਨੇ, ਤਿੰਨ ਚਾਰ ਦਿਨ ਬੀਤ ਜਾਂਦੇ ਨੇ। ਉਸ ਤੋਂ ਬਾਅਦ ਉਹ ਜਿਹੜਾ ਬੰਦਾ ਹੁੰਦਾ ਲੜਕੀ ਦਾ ਫਾਦਰ, ਉਹਦੇ ਫੋਨ ਤੇ ਇੱਕ ਫੋਨ ਆਉਂਦਾ ਜੰਮੂ ਤੋਂ ਇੱਕ ਲੜਕੇ ਦਾ। ਉਹਦਾ ਕਹਿਣਾ ਹੁੰਦਾ ਵੀ ਮੈਂ ਤੁਹਾਡੀ ਲੜਕੀ ਦਾ ਦੋਸਤ ਹਾਂ, ਸਾਡੀ ਆਨਲਾਈਨ ਚੈਟਿੰਗ ਵੀ ਹੁੰਦੀ ਸੀ ਤੇ ਗੱਲਬਾਤ ਹੁੰਦੀ ਸੀ। ਜਦੋਂ ਉਹਦੇ ਬਾਰੇ ਪੁੱਛਦਾ ਤਾਂ ਉਹ ਫਾਦਰ ਦਾ ਕਹਿਣਾ ਹੁੰਦਾ ਵੀ ਅਸੀਂ ਆਪ ਲੱਭ ਰਹੇ ਹਾਂ, ਐਫ ਆਈ ਆਰ ਲਿਖਾਈ ਗਈ ਹੈ, ਪੁਲਿਸ ਕੁਝ ਵੀ ਨਹੀਂ ਕਰ ਰਹੀ ਤੇ ਉਹਦਾ ਸਾਨੂੰ ਕੁਝ ਵੀ ਪਤਾ ਨਹੀਂ।
ਤਾਂ ਉਹਦਾ ਕਹਿਣਾ ਹੁੰਦਾ ਵੀ ਹੋਟਲ ਦੇ ਅੰਦਰ ਉਹਦੇ ਨਾਲ ਜ਼ਰੂਰ ਕੁਝ ਗਲਤ ਹੋ ਰਿਹਾ ਸੀ, ਜਿਹੜੀ ਕਿ ਮੇਰੇ ਨਾਲ ਉਹਦੀ WhatsApp chat ਹੋਈ ਸੀ ਤੇ ਉਹਨੇ ਕਾਲ ਕੀਤੀ ਸੀ। ਉਹ ਮੁਸੀਬਤ ਦੇ ਵਿੱਚ ਸੀ ਆਪਣੇ ਲਾਸਟ ਦਿਨਾਂ ਦੇ ਵਿੱਚ, ਤੇ ਹੋਵੇ ਨਾ ਹੋਵੇ ਇਹ ਉਸੇ ਹੋਟਲ ਮਾਲਕ ਦਾ ਤੇ ਉਹਦੇ ਸਟਾਫ ਦਾ ਹੀ ਕੰਮ ਹੈ। ਹੁਣ ਉਹ ਕਹਿਣ ਪੁੱਛਦਾ ਉਹਦਾ ਪਿਓ ਵੀ ਤੇਰੇ ਕੋਲ ਚੈਟਿੰਗ ਪਈ ਹੈ? ਉਹ ਕਹਿੰਦਾ ਵੀ ਹਾਂ, ਮੇਰੇ ਕੋਲ ਚੈਟਿੰਗ ਵੀ ਪਈ ਹੈ, ਉਹਦੀ ਫੋਨ ਕਾਲ ਦੀ ਰਿਕਾਰਡਿੰਗ ਵੀ ਪਈ ਹੈ। ਫਿਰ ਉਹ ਕਹਿੰਦਾ ਵੀ ਉਹ ਮੈਨੂੰ ਭੇਜ। ਉਹ ਭੇਜਦਾ ਤੇ ਫਿਰ ਇਹ ਸਾਰਾ ਕੁਝ ਲੈ ਕੇ ਉਹ ਲੜਕੀ ਦਾ ਫਾਦਰ ਡੀਐਮ ਸਾਹਿਬ ਕੋਲ ਜਾਂਦੇ ਨੇ। ਹੁਣ ਡੀਐਮ ਸਾਹਿਬ ਪੁਲਿਸ ਨੂੰ ਆਰਡਰ ਦਿੰਦੇ ਨੇ ਵੀ ਇਹਦੀ ਐਫ ਆਈ ਆਰ ਕੀਤੀ ਜਾਏ ਤੇ ਲੜਕੀ ਦੀ ਭਾਲ ਕੀਤੀ ਜਾਏ। ਉਦੋਂ ਤੱਕ ਜਿਹੜੇ ਲੋਕ ਨੇ ਉੱਤਰਾਖੰਡ ਦੇ ਸੜਕਾਂ ਤੇ ਉਤਰ ਜਾਂਦੇ ਨੇ। ਹੁਣ ਆਕਰੋਸ਼ ਜਿਹੜਾ ਉਹ ਹੌਲੀ-ਹੌਲੀ ਵੱਧਦਾ ਜਾਂਦਾ, ਧਰਨੇ ਪ੍ਰਦਰਸ਼ਨ ਹੋਣੇ ਸ਼ੁਰੂ ਹੋ ਜਾਂਦੇ ਨੇ ਵੀ ਅੰਕਿਤਾ ਨੂੰ ਇਨਸਾਫ ਮਿਲਣਾ ਚਾਹੀਦਾ, ਅੰਕਿਤਾ ਗਈ ਤੇ ਗਈ ਕਿੱਥੇ? ਲੋਕਾਂ ਦਾ ਪ੍ਰੈਸ਼ਰ, ਉੱਤੋਂ ਡੀਐਮ ਸਾਹਿਬ ਦਾ ਫੋਨ, ਫਿਰ ਇੱਕ ਐਫ ਆਈ ਆਰ ਕੀਤੀ ਜਾਂਦੀ ਹੈ, ਕਿਉਂਕਿ ਹੁਣ ਜਿਹੜੇ ਫਾਦਰ ਹੁੰਦੇ ਨੇ ਉਹ ਪੂਰੇ ਸਬੂਤ ਲੈ ਕੇ ਜਾਂਦੇ ਨੇ। ਚੈਟ ਹੁੰਦੀ ਹੈ, ਚੈਟ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੁੰਦਾ ਤੇ ਬਹੁਤ ਕੁਝ ਲਿਖਿਆ ਹੁੰਦਾ। ਐਫ ਆਈ ਆਰ ਕੀਤੀ ਜਾਂਦੀ ਹੈ। ਐਫ ਆਈ ਆਰ ਤੋਂ ਬਾਅਦ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਉਹ ਹੋਟਲ ਦਾ ਮਾਲਕ ਜਿਹੜਾ ਇੱਥੇ ਐਫ ਆਈ ਆਰ ਲਿਖਾ ਕੇ ਗਿਆ ਸੀ, ਪੁਲਕਤ ਆਰਿਆ, ਤੇ ਉਹਦਾ ਮੈਨੇਜਰ ਸੌਰਭ ਭਾਸਕਰ ਤੇ ਅਸਿਸਟੈਂਟ ਮੈਨੇਜਰ ਅੰਕਿਤ ਗੁਪਤਾ। ਹੁਣ ਪੁਲਿਸ ਇਹ ਸਾਰੇ ਕਾਸੇ ਨੂੰ ਇਗਨੋਰ ਕਿਉਂ ਕਰਦੀ ਹੁੰਦੀ ਹੈ? ਜਿਹੜਾ ਪੁਲਕਤ ਆਰਿਆ ਹੁੰਦਾ, ਸਾਬਕਾ ਮੰਤਰੀ ਉੱਤਰਾਖੰਡ ਦਾ ਵਿਨੋਦ ਆਰਿਆ, ਉਹਦਾ ਬੇਟਾ ਹੁੰਦਾ, ਇਸ ਕਰਕੇ ਪੁਲਿਸ ਇਹ ਸਾਰੇ ਕਾਸੇ ਨੂੰ ਇਗਨੋਰ ਕਰਦੀ ਹੁੰਦੀ ਹੈ। ਹੁਣ ਲੋਕਾਂ ਦਾ ਵੀ ਆਕਰੋਸ਼ ਸੀ, ਉੱਤੋਂ ਡੀਐਮ ਸਾਹਿਬ ਦਾ ਵੀ ਆਰਡਰ ਸੀ ਤੇ ਪ੍ਰੂਫ ਵੀ ਸਾਹਮਣੇ ਸੀ। ਪੁਲਿਸ ਫਿਰ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰਦੀ ਹੈ। ਇਹਨਾਂ ਨੂੰ ਗ੍ਰਿਫਤਾਰ ਕਰਕੇ ਫਿਰ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ ਤੇ ਪੁਲਕਤ ਆਰਿਆ ਫਿਰ ਪਹਿਲੀ ਵਾਰ ਦੱਸਦਾ ਵੀ ਅਸੀਂ ਗਏ ਸੀ ਬੈਰਾਜ, ਚੀਲਾ ਬੈਰਾਜ, ਉੱਥੇ ਉਹਦਾ ਪੈਰ ਫਿਸਲਣ ਕਰਕੇ ਉਹ ਵਿੱਚ ਡਿੱਗ ਪੈਂਦੀ ਹੈ ਤੇ ਉਹਦੀ ਮੌਤ ਹੋ ਜਾਂਦੀ ਹੈ। ਪਰ ਪੁਲਿਸ ਫਿਰ ਸਖਤੀ ਨਾਲ ਪੁੱਛਗਿੱਛ ਕਰਦੀ ਹੈ ਵੀ ਸਾਰਾ ਕੁਝ ਹੋਇਆ ਕੀ। ਪੁਲਿਸ ਫਿਰ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤੇ ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤਾਂ ਫਿਰ ਗੂੰਗੇ ਵੀ ਬੋਲਦੇ ਨੇ। ਫਿਰ ਜਦੋਂ ਇਹ ਬੋਲਦੇ ਨੇ ਤਾਂ ਫਿਰ ਪੁਲਿਸ ਇਹਨਾਂ ਤਿੰਨਾਂ ਨੂੰ ਲੈ ਕੇ ਚੀਲਾ ਬੈਰਾਜ ਪਹੁੰਚਦੀ ਹੈ। ਉੱਥੇ ਗੋਤਾਖੋਰ ਵੀ ਜਾਂਦੇ ਨੇ। ਬੜੀ ਮਿਹਨਤ ਮੁਸ਼ੱਕਤ ਤੋਂ ਬਾਅਦ ਚੀਲਾ ਨਹਿਰ ਤੋਂ, ਜਿੱਥੇ ਬੈਰਾਜ ਹੁੰਦਾ, ਉੱਥੋਂ ਕਰੀਬ ਅੱਠ ਕਿਲੋਮੀਟਰ ਦੂਰ ਇੱਕ ਲਾਸ਼ ਮਿਲਦੀ ਹੈ ਤੇ ਉਹ ਲਾਸ਼ ਹੁੰਦੀ ਹੈ ਉਸੇ ਲੜਕੀ ਅੰਕਿਤਾ ਭੰਡਾਰੀ ਦੀ, ਜਿਹਦੀ ਉੱਨੀ ਸਾਲ ਉਮਰ ਹੁੰਦੀ ਹੈ ਤੇ ਹੁਣ ਪੰਜ ਛੇ ਦਿਨਾਂ ਬਾਅਦ ਲਾਸ਼ ਪਾਣੀ ਦੇ ਵਿੱਚੋਂ ਮਿਲਦੀ ਹੈ। ਤੇ ਸੋਚੋ ਲਾਸ਼ ਦਾ ਕੀ ਹਿਸਾਬ ਕਿਤਾਬ ਹੋਣਾ। ਫਿਰ ਉਹ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੁਲਿਸ ਪੋਸਟਮਾਰਟਮ ਲਈ ਭੇਜਦੀ ਹੈ। ਪੋਸਟਮਾਰਟਮ ਹੁੰਦਾ, ਪਰ ਜਿਹੜੇ ਘਰ ਵਾਲੇ ਹੁੰਦੇ ਨੇ ਇਸ ਪੋਸਟਮਾਰਟਮ ਤੋਂ ਉਹ ਸੰਤੁਸ਼ਟ ਨਹੀਂ ਹੁੰਦੇ। ਫਿਰ ਏਮਸ ਦੇ ਡਾਕਟਰਾਂ ਵੱਲੋਂ ਪੋਸਟਮਾਰਟਮ ਕੀਤਾ ਜਾਂਦਾ ਤੇ ਇੱਧਰ ਇਹਨਾਂ ਤੋਂ ਫਿਰ ਪੁੱਛਗਿੱਛ ਚੱਲਦੀ ਹੈ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਵੀ ਚੱਲਦੀ ਹੈ ਵੀ ਸਾਰਾ ਕੁਝ ਮਾਮਲਾ ਕੀ ਸੀ, ਅਖੀਰ ਜੇ ਪੈਰ ਫਿਸਲਿਆ ਜਾਂ ਇਹਨੂੰ ਧੱਕਾ ਦਿੱਤਾ ਗਿਆ ਜਾਂ ਇਹਨੂੰ ਮਾਰਿਆ ਗਿਆ, ਇਹ ਕਿਉਂ ਮਾਰਿਆ ਗਿਆ, ਉੱਥੇ ਕਰਨ ਕੀ ਗਏ ਸੀ, ਸਾਰਾ ਹੁਣ ਮਾਮਲਾ ਕੀ ਸੀ। ਤੇ ਚੈਟਿੰਗ ਦੇ ਅਨੁਸਾਰ, ਜੋ ਚੈਟਿੰਗ ਦੇ ਵਿੱਚ ਸੀ ਤੇ ਉਹਦੇ ਅਨੁਸਾਰ ਜਿਹੜੇ ਦੋਸ਼ੀ ਸੀ ਉਹ ਤਿੰਨੋਂ ਜਣੇ ਸੀ, ਪੁਲਕਤ ਆਰਿਆ, ਸੌਰਵ ਭਾਸਕਰ ਤੇ ਅੰਕਿਤ ਗੁਪਤਾ।
ਇਹਨਾਂ ਤਿੰਨਾਂ ਤੋਂ ਵੀ ਪੁੱਛਗਿੱਛ ਚੱਲਦੀ ਹੈ। ਇੱਕ ਉੱਥੇ ਪੁਲਿਸ ਨੂੰ ਸੀਸੀਟੀਵੀ ਕੈਮਰਾ ਮਿਲਦਾ, ਜਿਸ ਦੇ ਵਿੱਚ ਪੁਲਕਿਤ ਆਰਿਆ ਅੰਕਿਤਾ ਭੰਡਾਰੀ ਦੇ ਨਾਲ ਇੱਕ ਸਕੂਟੀ ਤੇ ਜਾਂਦੀ ਹੁੰਦੀ ਹੈ। ਇਹਨਾਂ ਦੇ ਪਿੱਛੇ ਹੁੰਦੇ ਨੇ ਇੱਕ ਮੋਟਰਸਾਈਕਲ ਤੇ ਸੌਰਵ ਭਾਸਕਰ ਤੇ ਅੰਕਿਤ ਗੁਪਤਾ। ਇਹ ਸੀਸੀਟੀਵੀ ਦੇ ਵਿੱਚ ਜਾਂਦੇ ਤਾਂ ਦਿਖਦੇ ਨੇ, ਪਰ ਜਦੋਂ ਵਾਪਸ ਆਉਂਦੇ ਨੇ ਉਦੋਂ ਇਹ ਤਿੰਨ ਜਣੇ ਹੁੰਦੇ ਨੇ, ਅੰਕਿਤਾ ਭੰਡਾਰੀ ਇਹਨਾਂ ਦੇ ਨਾਲ ਨਹੀਂ ਹੁੰਦੀ। ਜੇ ਉਹ ਪੈਰ ਫਿਸਲਣ ਕਰਕੇ ਗਿਰੀ ਸੀ, ਫਿਰ ਉਹਨੂੰ ਬਚਾਇਆ ਕਿਉਂ ਨਹੀਂ ਗਿਆ? ਬਚਾਉਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਗਈ? ਕਿਸੇ ਨੂੰ ਫੋਨ ਕਿਉਂ ਨਹੀਂ ਕੀਤਾ ਗਿਆ? ਚੁੱਪਚਾਪ ਤਿੰਨੋਂ ਜਣੇ ਵਾਪਸ ਆ ਕੇ ਤੇ ਅਗਲੇ ਦਿਨ ਗੁੰਮਸ਼ੁਦਗੀ ਦੀ ਰਿਪੋਰਟ ਕਿਉਂ ਲਿਖਾਈ ਜਾਂਦੀ ਹੈ? ਹੁਣ ਜੋ ਕੁਛ ਇਹ ਫਿਰ ਦੱਸਦੇ ਨੇ ਤੇ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਪੌੜੀ ਗੜਵਾਲ ਜ਼ਿਲ੍ਹੇ ਦੇ ਰਹਿਣ ਵਾਲੇ ਵਿਰਿੰਦਰ ਤੇ ਉਹਨਾਂ ਦੀ ਪਤਨੀ ਸੋਨੀ ਦੇਵੀ, ਇਹਨਾਂ ਦੀ ਬੇਟੀ ਸੀ ਅੰਕਿਤਾ ਭੰਡਾਰੀ। ਜਿਹੜੇ ਵਿਰਿੰਦਰ ਹੁੰਦੇ ਨੇ, ਇਹ ਪ੍ਰਾਈਵੇਟ ਮਾੜੀ ਮੋਟੀ ਜੌਬ ਕਰਦੇ ਹੁੰਦੇ ਨੇ ਤੇ ਜਿਹੜੀ ਸੋਨੀ ਦੇਵੀ ਹੁੰਦੀ ਹੈ, ਉਹ ਆਂਗਨਵਾੜੀ ਦੇ ਵਿੱਚ ਲੱਗੀ ਹੁੰਦੀ ਹੈ। ਆਪਣਾ ਘਰ ਦਾ ਗੁਜ਼ਾਰਾ ਚਲਾਉਂਦੇ ਹੁੰਦੇ ਨੇ, ਬੱਚੇ ਵੱਡੇ ਹੁੰਦੇ ਨੇ। ਅੰਕਿਤਾ ਜਿਹੜੀ ਹੁੰਦੀ ਹੈ, ਸ਼ੁਰੂ ਤੋਂ ਹੀ ਪੜ੍ਹਾਈ ਦੇ ਵਿੱਚ ਬਹੁਤ ਤੇਜ਼ ਹੁੰਦੀ ਹੈ। ਇਹ ਵੱਡੇ ਹੋ ਕੇ ਕੁਝ ਬਣਨਾ ਚਾਹੁੰਦੀ ਸੀ। ਪਲੱਸ ਟੂ ਵੀ ਅਠਾਸੀ ਪਰਸੈਂਟ ਲੈ ਕੇ ਪਾਸ ਕਰਦੀ ਹੈ। ਉਸ ਤੋਂ ਬਾਅਦ ਇਹ ਹੋਟਲ ਮੈਨੇਜਮੈਂਟ ਦਾ ਕੋਰਸ ਕਰਦੀ ਹੈ। ਅੱਗੇ ਲੋਕਡਾਊਨ ਆ ਜਾਂਦਾ। ਲੋਕਡਾਊਨ ਦੇ ਵਿੱਚ ਸਾਰੇ ਲੋਕਾਂ ਦਾ ਕੰਮ ਬੰਦ ਹੋ ਜਾਂਦਾ, ਲੋਕ ਘਰਾਂ ਦੇ ਵਿੱਚ ਬਹਿ ਜਾਂਦੇ ਨੇ। ਹੁਣ ਆਮ ਪਰਿਵਾਰਾਂ ਦਾ ਲੋਕਡਾਊਨ ਦੇ ਵਿੱਚ ਬਹੁਤ ਮੁਸ਼ਕਲ ਹੋ ਜਾਂਦਾ, ਕਿਉਂਕਿ ਜੋ ਕੁਝ ਘਰ ਹੈ ਸੀ ਸਾਰਾ ਖਰਚ ਹੋ ਜਾਂਦਾ। ਅੰਕਿਤਾ ਭੰਡਾਰੀ ਆਪਣੇ ਪੇਰੈਂਟਸ ਦੀ ਮਦਦ ਕਰਨਾ ਚਾਹੁੰਦੀ ਸੀ ਤੇ ਆਪ ਵੀ ਕੁਝ ਬਣਨਾ ਚਾਹੁੰਦੀ ਸੀ। ਉਹਦੇ ਲਈ ਉਹਨੂੰ ਪਤਾ ਸੀ ਵੀ ਪੈਸਾ ਬਹੁਤ ਜ਼ਰੂਰੀ ਹੈ ਤੇ ਉਹ ਕੰਮ ਕਰਨ ਦੀ ਸੋਚਦੀ ਹੈ। ਉਹਨੂੰ ਕੋਈ ਦੱਸਦਾ ਵੀ ਰਿਸ਼ੀਕੇਸ਼ ਦੇ ਕੋਲ ਇੱਕ ਨਵਾਂ ਰਿਜ਼ੋਰਟ ਵਨੰਤਰਾ ਰਿਜ਼ੋਰਟ ਖੁੱਲਿਆ, ਉੱਥੇ ਉਹਨਾਂ ਨੂੰ ਰਿਸੈਪਸ਼ਨ ਤੇ ਬੈਠਣ ਵਾਲੀ ਇੱਕ ਲੜਕੀ ਦੀ ਜ਼ਰੂਰਤ ਹੈ। ਇਹ ਉੱਥੇ ਅਪਲਾਈ ਕਰਦੀ ਹੈ, ਇਹਨੂੰ ਜੌਬ ਮਿਲਦੀ ਹੈ ਦਸ ਹਜ਼ਾਰ ਰੁਪਇਆ ਮਹੀਨਾ। ਜਿਹੜਾ ਵਨੰਤਰਾ ਰਿਜ਼ੋਰਟ ਹੁੰਦਾ, ਇਹ ਪੁਲਕਿਤ ਆਰਿਆ ਦਾ ਹੁੰਦਾ, ਫਾਦਰ ਇਹਦੇ ਸਾਬਕਾ ਮੰਤਰੀ ਹੁੰਦੇ ਨੇ। ਜਿਹੜਾ ਹੋਟਲ ਹੁੰਦਾ, ਇਹ ਰੋਡ ਤੋਂ ਕਹਿ ਲਈਏ ਜਾਂ ਆਬਾਦੀ ਤੋਂ ਕਹਿ ਲਈਏ ਪੰਜ ਸੱਤ ਕਿਲੋਮੀਟਰ ਅੰਦਰ ਜੰਗਲ ਦੇ ਵਿੱਚ ਹੁੰਦਾ। ਹੁਣ ਉੱਥੇ ਜੌਬ ਇਹਨੂੰ ਮਿਲਦੀ ਹੈ ਦਸ ਹਜ਼ਾਰ ਰੁਪਏ ਮਹੀਨੇ ਦੀ। ਰੋਜ਼ ਆਉਣਾ ਜਾਣਾ ਡੇਢ ਸੌ ਕਿਲੋਮੀਟਰ ਦੂਰ ਸੀ ਘਰ, ਉਹ ਵੀ ਸੰਭਵ ਨਹੀਂ ਸੀ। ਤੇ ਹੁਣ ਉੱਥੇ ਕੋਈ ਕਿਰਾਏ ਦਾ ਕਮਰਾ ਵੀ ਨੇੜੇ ਤੇੜੇ ਨਹੀਂ ਸੀ ਮਿਲ ਸਕਦਾ, ਕਿਉਂਕਿ ਹੋਟਲ ਜੰਗਲ ਦੇ ਵਿੱਚ ਸੀ। ਪੁਲਕਿਤ ਆਰਿਆ ਦਾ ਕਹਿਣਾ ਹੁੰਦਾ ਵੀ ਤੂੰ ਰਿਸੈਪਸ਼ਨ ਤੇ ਬੈਠਦੀ, ਜਿਹੜਾ ਨਾਲ ਵਾਲਾ ਕਮਰਾ ਇਹ ਤੂੰ ਆਪਣੇ ਰਹਿਣ ਵਾਸਤੇ ਇਸਤੇਮਾਲ ਕਰ ਸਕਦੀ ਹੈ। ਚਲੋ ਇਹ ਖੁਸ਼ ਹੁੰਦੀ ਹੈ, ਕਮਰਾ ਵੀ ਮਿਲ ਜਾਂਦਾ ਹੈ, ਜੌਬ ਵੀ ਮਿਲ ਜਾਂਦੀ ਹੈ। ਚਾਹੇ ਉਹ ਜੌਬ ਦਸ ਹਜ਼ਾਰ ਦੀ ਸੀ, ਪਰ ਉਹਦੀ ਪਹਿਲੀ ਜੌਬ ਸੀ ਤੇ ਪਹਿਲੀ ਕਮਾਈ ਸੀ, ਉਹਨੂੰ ਬਹੁਤ ਵਧੀਆ ਲੱਗਦਾ। ਉੱਥੇ ਬੈਠ ਕੇ ਹੁਣ ਜਦੋਂ ਕੰਮ ਕਰਦੀ ਹੈ, ਸਾਰਾ ਕੁਝ ਦੇਖਦੀ ਹੈ ਵੀ ਜਦੋਂ ਆਪਾਂ ਕਿਸੇ ਦੇ ਵਿੱਚ ਰਹਿੰਦੇ ਆ, ਫਿਰ ਉਹਦੀਆਂ ਚੰਗੀਆਂ ਗੱਲਾਂ ਤੇ ਮਾੜੀਆਂ ਗੱਲਾਂ ਸਾਰਾ ਕੁਝ ਪਤਾ ਲੱਗਦਾ, ਉਹਦੀਆਂ ਬੁਰਾਈਆਂ ਦਾ ਵੀ ਪਤਾ ਲੱਗਦਾ। ਤੇ ਉਹਨੂੰ ਥੋੜੇ ਦਿਨਾਂ ਬਾਅਦ ਹੀ ਸਮਝ ਲੱਗ ਜਾਂਦੀ ਹੈ ਵੀ ਹੋਟਲ ਦੇ ਵਿੱਚ ਬਹੁਤ ਕੁਝ ਗਲਤ ਹੋ ਰਿਹਾ, ਕਿਉਂਕਿ ਪੁਲਕਿਤ ਆਰਿਆ ਨੇ ਹੋਟਲ ਖੋਲਿਆ ਸੀ, ਕਾਫੀ ਪੈਸਾ ਲਾਇਆ ਸੀ ਉਹ ਤੇ ਰਿਜ਼ੋਰਟ ਦੇ ਉੱਪਰ, ਪਰ ਜਿਹੜੀਆਂ ਫੈਮਲੀਆਂ ਸੀ ਉਹ ਜੰਗਲ ਦੇ ਵਿੱਚ ਨਹੀਂ ਆਉਂਦੀਆਂ, ਡਰ ਹੁੰਦਾ ਮਨ ਦੇ ਵਿੱਚ। ਜਿੰਨਾ ਇਹਨੂੰ ਉਮੀਦ ਸੀ ਓਨਾ ਉਹ ਰਿਜ਼ੋਰਟ ਨਹੀਂ ਚੱਲਦਾ। ਤਾਂ ਫਿਰ ਇਹ ਕੀ ਕਰਦਾ, ਉੱਥੇ ਉੱਥੇ ਸਦੀਆਂ ਪੁਰਾਣਾ ਜਿਹੜਾ ਕਹ ਲਈਏ ਵੀ ਧੰਦਾ ਇਹ ਸ਼ੁਰੂ ਕਰਦਾ, ਇਹ ਜਿਸਮ ਫਰੋਸ਼ੀ ਦਾ ਧੰਦਾ ਸ਼ੁਰੂ ਕਰਦਾ ਵੀ ਜਿਹੜੇ ਲੋਕ ਇੱਥੇ ਆਉਂਦੇ ਨੇ ਉਹਨਾਂ ਨੂੰ ਐਕਸਟਰਾ ਸੇਵਾਵਾਂ ਦਿੱਤੀਆਂ ਜਾਣ। ਹੁਣ ਇਹ ਸਾਰਾ ਕੁਝ ਚੱਲਦਾ ਤੇ ਅੰਕਿਤਾ ਦੇਖਦੀ ਹੈ ਬੈਠ ਕੇ, ਉਹਨੂੰ ਲੱਗਦਾ ਵੀ ਇਹ ਗੱਲ ਸਹੀ ਨਹੀਂ ਤੇ ਹੋਟਲ ਵੀ ਸਹੀ ਨਹੀਂ। ਹੁਣ ਇਹ ਸਾਰੀਆਂ ਗੱਲਾਂ ਆਪਣੇ ਮਾਂ-ਬਾਪ ਨੂੰ ਤਾਂ ਦੱਸ ਨਹੀਂ ਸੀ ਸਕਦੀ ਵੀ ਮੈਂ ਐਸੀ ਜਗ੍ਹਾ ਤੇ ਕੰਮ ਕਰਦੀ ਹਾਂ, ਪਰ ਕਈ ਵਾਰ ਆਪਾਂ ਨੂੰ ਪਤਾ ਵੀ ਸੋਸ਼ਲ ਮੀਡੀਆ ਦੇ ਉੱਪਰ ਆਪਣੇ ਫਰੈਂਡ ਬਣਦੇ ਨੇ, ਕਈ ਵਾਰ ਗਲਤ ਵੀ ਬਣਦੇ ਨੇ ਤੇ ਕਈ ਵਾਰ ਬਹੁਤ ਚੰਗੇ ਇਨਸਾਨ ਵੀ ਮਿਲ ਜਾਂਦੇ ਨੇ। ਇੱਕ ਜਿਹੜਾ ਆਨਲਾਈਨ ਫਰੈਂਡ ਸੀ ਜੰਮੂ ਦੇ ਵਿੱਚ ਰਹਿਣ ਵਾਲਾ, ਉਹਦੇ ਨਾਲ ਇਹ ਸਾਰੀਆਂ ਗੱਲਾਂ ਸ਼ੇਅਰ ਕਰਦੀ ਸੀ, ਕਿੱਥੇ ਜੌਬ ਕਰਦੀ ਹੈ, ਕਿਵੇਂ ਕਰਦੀ ਹੈ, ਘਰ ਦੇ ਹਾਲਾਤ ਕੀ ਨੇ ਤੇ ਇਹ ਰਿਜ਼ੋਰਟ ਦੇ ਵਿੱਚ ਕੀ ਕੀ ਹੁੰਦਾ। ਇਹ ਸਾਰੀਆਂ ਗੱਲਾਂ ਉਹਦੇ ਨਾਲ ਕਰਦੀ ਸੀ ਤੇ ਇਹਦਾ ਇਹ ਵੀ ਕਹਿਣਾ ਸੀ ਵੀ ਮੈਂ ਇੱਥੇ ਜੌਬ ਨਹੀਂ ਕਰ ਸਕਦੀ, ਇਹ ਜਗ੍ਹਾ ਬਹੁਤ ਗੰਦੀ ਹੈ, ਹੋਟਲ ਬਹੁਤ ਗੰਦਾ ਹੈ, ਇੱਥੇ ਬਹੁਤ ਗਲਤ ਕੰਮ ਹੁੰਦਾ ਹੈ। ਤੇ ਉਹਦੇ ਨਾਲ ਕਾਲ ਵੀ ਕਰਦੀ ਸੀ, ਕਾਲ ਵੀ ਇਹਦੇ ਨਾਲ ਸਾਰਾ ਕੁਝ ਇਹੀ ਡਿਸਕਸ ਜੋ ਦਿਨ ਚ ਬੀਤਦਾ ਹੁੰਦਾ ਸਾਰਾ ਕੁਝ ਉਹਦੇ ਨਾਲ ਸ਼ੇਅਰ ਕਰਦੀ ਸੀ। ਹੁਣ ਅੱਗੇ ਚੱਲ ਕੇ ਉਹ ਚੈਟਿੰਗ ਦੇ ਵਿੱਚ ਜਿਹੜੀ ਚੈਟਿੰਗ ਉਹਨੇ ਭੇਜੀ ਸੀ ਇਹ ਸਾਰਾ ਕੁਝ ਸੀ ਉਹਦੇ ਵਿੱਚ, ਤੇ ਅੱਗੇ ਇਹ ਵੀ ਲਿਖਦੀ ਹੈ ਵੀ ਇਹਦੇ ਲਈ ਜਿਹੜਾ ਪੁਲਕਿਤ ਆਰੀਆ ਹੈ ਉਹਨੇ ਇੱਕ ਦਿਨ ਸ਼ਰਾਬ ਦੇ ਨਸ਼ੇ ਦੇ ਵਿੱਚ ਇਹਦੇ ਨਾਲ ਬਦਤਮੀਜ਼ੀ ਵੀ ਕੀਤੀ, ਇਹਨੂੰ ਛੇੜਿਆ ਵੀ, ਪਰ ਦੂਜੇ ਦਿਨ ਆ ਕੇ ਉਹ ਸੌਰੀ ਮੰਗਦਾ ਵੀ ਇਹ ਮਾਮਲਾ ਅੱਗੇ ਨਾ ਵਧੇ। ਇਹ ਵੀ ਸਾਰਾ ਕੁਝ ਚੈਟਿੰਗ ਦੇ ਵਿੱਚ ਹੁੰਦਾ। ਹੁਣ ਇਦੋਂ ਅੱਗੇ ਚੱਲ ਕੇ ਇਹ ਚੀਜ਼ ਦਾ ਤੁਹਾਨੂੰ ਪਤਾ ਲੱਗਿਆ ਹੀ ਸੀ, ਪਰ ਇਦੋਂ ਅੱਗੇ ਇਹਨੂੰ ਵੀ ਅੰਕਿਤਾ ਭੰਡਾਰੀ ਨੂੰ ਕਿਹਾ ਜਾਂਦਾ ਜਿਹੜੇ ਵੀਆਈਪੀ ਕਸਟਮਰ ਆਉਂਦੇ ਨੇ ਉਹਨਾਂ ਨੂੰ ਐਕਸਟਰਾ ਸੇਵਾਵਾਂ ਦੇਣ ਲਈ। ਇਹਦਾ ਮਤਲਬ ਤੁਸੀਂ ਸਮਝ ਗਏ ਹੋ ਕੀ ਮੈਂ ਕਹਿਣਾ ਚਾਹੁੰਦਾ ਤੇ ਕੀ ਉਹਨਾਂ ਨੇ ਉਸ ਉੱਨੀ ਸਾਲ ਦੀ ਲੜਕੀ ਨੂੰ ਕਿਹਾ। ਉਹ ਇਹ ਸਾਰੇ ਕਾਸ ਤੋਂ ਜਵਾਬ ਦਿੰਦੀ ਹੈ, ਉਹਨੂੰ ਦਸ ਹਜ਼ਾਰ ਰੁਪਏ ਦਾ ਲਾਲਚ ਦਿੱਤਾ ਜਾਂਦਾ ਇੱਕ ਕਸਟਮਰ ਨੂੰ ਖੁਸ਼ ਕਰਨ ਦਾ, ਪਰ ਉਹ ਇਸ ਤੋਂ ਜਵਾਬ ਦੇ ਦਿੰਦੀ ਹੈ ਵੀ ਮੈਂ ਗਰੀਬ ਜ਼ਰੂਰ ਹਾਂ ਪਰ ਮੈਂ ਦਸ ਹਜ਼ਾਰ ਰੁਪਏ ਦੇ ਲਈ ਇਹ ਕੰਮ ਨਹੀਂ ਕਰ ਸਕਦੀ। ਉਹਨੂੰ ਡਰਾਇਆ ਧਮਕਾਇਆ ਜਾਂਦਾ, ਉਹਨਾਂ ਨੂੰ ਪਤਾ ਸੀ ਵੀ ਇਹ ਗਰੀਬ ਘਰ ਦੀ ਹੈ, ਵੀ ਤੈਨੂੰ ਨੌਕਰੀ ਤੋਂ ਕੱਢ ਦਿੱਤਾ ਜਾਏਗਾ। ਉਹ ਕਹਿੰਦੀ ਬੇਸ਼ੱਕ ਨੌਕਰੀ ਤੋਂ ਕੱਢ ਦੋ, ਮੈਂ ਵੈਸੇ ਵੀ ਇਹ ਨੌਕਰੀ ਨਹੀਂ ਕਰਨਾ ਚਾਹੁੰਦੀ, ਮੈਂ ਕੰਮ ਕਿਤੇ ਹੋਰ ਕਰ ਲਾਂਗੀ, ਪਰ ਮੈਂ ਇਹ ਕੰਮ ਨਹੀਂ ਕਰ ਸਕਦੀ। ਹੁਣ ਇਹਨਾਂ ਵੱਲੋਂ ਉਹਨੂੰ ਤੰਗ ਪਰੇਸ਼ਾਨ ਵੀ ਕੀਤਾ ਜਾਂਦਾ, ਉਹਦੇ ਨਾਲ ਬਦਤਮੀਜ਼ੀ ਵੀ ਕੀਤੀ ਜਾਂਦੀ ਹੈ, ਪਰ ਜਦੋਂ ਇਹ ਦੇਖਦੇ ਨੇ ਵੀ ਇਹ ਕਿਸੇ ਤਰੀਕੇ ਵੀ ਨਹੀਂ ਮੰਨੇਗੀ। ਹੁਣ ਇਹ ਸਾਰਾ ਕੁਝ ਜਿਹੜਾ ਕੁਝ ਵੀ ਹੁੰਦਾ, ਇਹ ਸਾਰੀ ਚੈਟਿੰਗ ਆਪਣੇ ਦੋਸਤ ਜੰਮੂ ਵਾਲੇ ਦੇ ਨਾਲ ਸ਼ੇਅਰ ਕਰਦੀ ਹੈ, ਉਹਦੇ ਨਾਲ ਚੈਟ ਕਰਦੀ ਹੈ ਤੇ ਉਹ ਸਾਰੀਆਂ ਗੱਲਾਂ ਉਹਨੂੰ ਦੱਸੀਆਂ ਜਾਂਦੀਆਂ ਨੇ। ਇਹ ਸਾਰਾ ਕੁਝ ਅਜੇ ਚੱਲਦਾ ਹੀ ਹੁੰਦਾ। ਇੱਧਰ ਪੁਲਕਿਤ ਆਰੀਆ ਨੂੰ ਤੇ ਉਹਨਾਂ ਤਿੰਨਾਂ ਨੂੰ ਲੱਗਦਾ ਵੀ ਜੇ ਇੱਥੋਂ ਚਲੀ ਗਈ, ਇਹ ਬਾਹਰ ਜਾ ਕੇ ਗੱਲ ਕਰੇਗੀ, ਲੋਕਾਂ ਕੋਲ ਗੱਲ ਕਰੇਗੀ ਤੇ ਸਾਡੇ ਰਿਜ਼ੋਰਟ ਦੀ ਬਦਨਾਮੀ ਹੋਏਗੀ। ਇਹ ਪਹਿਲਾਂ ਵੀ ਬਹੁਤ ਘੱਟ ਚੱਲ ਰਿਹਾ ਤੇ ਇਹ ਜੇ ਬਦਨਾਮ ਇੱਕ ਵਾਰੀ ਹੋ ਗਿਆ ਤਾਂ ਫਿਰ ਬਿਲਕੁਲ ਜਿਹੜਾ ਇੱਕ ਹਿਸਾਬ ਨਾਲ ਇਹ ਬੰਦ ਹੀ ਹੋ ਜਾਏਗਾ। ਤਾਂ ਫਿਰ ਇਹਨੂੰ ਕਰਦੇ ਨੇ ਵੀ ਤੇਰੇ ਨਾਲ ਕੋਈ ਗੱਲ ਕਰਨੀ ਹੈ, ਮੇਰੇ ਨਾਲ ਚੱਲ। ਉਹਨੂੰ ਨਾਲ ਲੈ ਕੇ ਜਾਇਆ ਜਾਂਦਾ ਤੇ ਚਾਰੋਂ ਜਣੇ ਜਾਂਦੇ ਨੇ ਮੋਟਰਸਾਈਕਲ ਦੇ ਉੱਪਰ, ਇੱਕ ਸਕੂਟੀ ਦੇ ਉੱਪਰ ਬੈਠਦੇ ਨੇ ਪੁਲਕਿਤ ਆਰੀਆ ਤੇ ਉਹਦੇ ਨਾਲ ਅੰਕਿਤਾ, ਦੂਜੇ ਬਾਈਕ ਤੇ ਸੌਰਵ ਭਾਸਕਰ ਤੇ ਉਹਦੇ ਨਾਲ ਅੰਕਿਤ ਗੁਪਤਾ। ਇਹ ਚਾਰੋਂ ਜਣੇ ਜਾਂਦੇ ਨੇ ਚੀਲਾ ਬੈਰਾਜ, ਜਿਹੜਾ ਕਿ ਸੀਸੀਟੀਵੀ ਦੇ ਵਿੱਚ ਵੀ ਪੁਲਿਸ ਨੂੰ ਸੀਸੀਟੀਵੀ ਕੈਮਰੇ ਦੇ ਵਿੱਚ ਮਿਲਿਆ ਸੀ। ਇਹ ਚਾਰੋਂ ਜਣੇ ਜਾਂਦੇ ਨੇ, ਉੱਥੇ ਜਾ ਕੇ ਇਹਨਾਂ ਦੀ ਫਿਰ ਲੜਾਈ ਹੁੰਦੀ।
ਹਾਲਾਂਕਿ ਉਸ ਸਮੇਂ ਜਿਹੜੀ ਅੰਕਿਤਾ ਹੁੰਦੀ ਹੈ, ਆਪਣੇ ਦੋਸਤ ਨੂੰ ਫੋਨ ਕਰਦੀ ਹੈ ਤੇ ਪੁੱਛਦਾ ਵੀ ਤੂੰ ਕਿੱਥੇ ਆਈ ਹੈ। ਜਦੋਂ ਸਾਰਾ ਕੁਝ ਦੱਸਦੀ ਹੈ ਤਾਂ ਉਹਨੂੰ ਉਹਦਾ ਕਹਿਣਾ ਸੀ ਵੀ ਮੈਨੂੰ ਡਰ ਮਹਿਸੂਸ ਹੋਇਆ ਵੀ ਇੱਥੇ ਇਹਦੇ ਨਾਲ ਕੁਝ ਗਲਤ ਨਾ ਹੋ ਜੇ, ਮੈਨੂੰ ਕਿਹਾ ਵੀ ਤੂੰ ਫੋਨ ਨਾ ਕੱਟੀ। ਪਰ ਉਹ ਜ਼ਿਆਦਾ ਗੱਲ ਨਹੀਂ ਸੀ ਕਰ ਸਕਦੀ। ਫਿਰ ਵੀ ਅਠਾਰਾਂ ਉੱਨੀ ਮਿੰਟ ਗੱਲ ਹੁੰਦੀ ਹੈ ਤੇ ਉਸ ਤੋਂ ਬਾਅਦ ਅੱਠ ਬਵੰਜਾ ਤੇ ਇਹਦਾ ਫੋਨ ਸਵਿਚ ਆਫ ਹੋ ਜਾਂਦਾ। ਹੁਣ ਇਹਨਾਂ ਤਿੰਨਾਂ ਦੇ ਕਹਿਣ ਦੇ ਮੁਤਾਬਕ ਜਦੋਂ ਉੱਥੇ ਜਾਂਦੇ ਨੇ, ਉੱਥੇ ਇਹਨਾਂ ਦੀ ਲੜਾਈ ਹੁੰਦੀ ਹੈ, ਬਹਿਸ ਹੁੰਦੀ ਹੈ। ਬਹਿਸ ਤੋਂ ਬਾਅਦ ਉਹਨੂੰ ਮਾਰਿਆ ਜਾਂਦਾ, ਫਿਰ ਉਹਨੂੰ ਇੱਕਦਮ ਉਸ ਬੈਰਾਜ ਦੇ ਵਿੱਚ ਸਿੱਟ ਦਿੱਤਾ ਜਾਂਦਾ, ਨਹਿਰ ਦੇ ਵਿੱਚ। ਤੇ ਉਦੋਂ ਸਿੱਟਣ ਤੋਂ ਬਾਅਦ ਇਹ ਵਾਪਸ ਆ ਜਾਂਦੇ ਨੇ, ਜਿਹੜਾ ਕਿ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਕੈਦ ਹੁੰਦਾ। ਤੇ ਉਹ ਜੰਮੂ ਵਾਲੇ ਦੋਸਤ ਵੱਲੋਂ ਉਹਨੂੰ ਫੋਨ ਲਾਏ ਜਾਂਦੇ ਨੇ ਵਾਰ-ਵਾਰ, ਪਰ ਉਦੋਂ ਤੱਕ ਉਹਦਾ ਫੋਨ ਹੁਣ ਕੀ ਲੱਗਣਾ ਸੀ, ਉਹਦਾ ਫੋਨ ਵੀ ਸਵਿਚ ਆਫ ਹੋ ਚੁੱਕਿਆ ਸੀ ਤੇ ਉਹ ਆਪ ਵੀ ਆਫ ਹੋ ਚੁੱਕੀ ਸੀ। ਇਹ ਤੋਂ ਬਾਅਦ ਆ ਕੇ ਇਹਦੇ ਵੱਲੋਂ ਐਫ ਆਈ ਆਰ ਲਿਖਾਈ ਜਾਂਦੀ ਹੈ। ਇਹਨੂੰ ਸਿਰਫ ਇਸ ਵਾਸਤੇ ਮਾਰਿਆ ਜਾਂਦਾ ਹੈ ਵੀ ਇਹ ਬਾਹਰ ਜਾ ਕੇ ਕਿਸੇ ਨੂੰ ਦੱਸੇ ਨਾ ਵੀ ਅਸੀਂ ਜਿਹੜਾ ਇੱਥੇ ਗੰਦਾ ਕੰਮ ਕਰਦੇ ਹਾਂ, ਇਹ ਕਿਸੇ ਨੂੰ ਪਤਾ ਨਾ ਲੱਗੇ। ਪੁਲਕਿਤ ਆਰਿਆ ਨੇ ਆਪਣੇ ਫਾਦਰ ਦੀ ਮਦਦ ਦੇ ਨਾਲ, ਕਿਉਂਕਿ ਉਹ ਸਾਬਕਾ ਮੰਤਰੀ ਸੀ, ਉਸ ਸਮੇਂ ਮੰਤਰੀ ਸੀ, ਉਸ ਤੋਂ ਬਾਅਦ ਇਹ ਪੈਸਾ ਵੀ ਸੀ, ਤੇ ਇੱਕ ਜੰਗਲ ਦੇ ਵਿੱਚ ਰਿਜ਼ੋਰਟ ਬਣਾਉਂਦਾ ਵੀ ਮੇਰਾ ਰਿਜ਼ੋਰਟ ਇੱਥੇ ਬਹੁਤ ਜ਼ਿਆਦਾ ਚੱਲੇਗਾ, ਪਰ ਜਦੋਂ ਨਹੀਂ ਚੱਲਦਾ ਤਾਂ ਫਿਰ ਉੱਥੇ ਗਲਤ ਕੰਮ ਸ਼ੁਰੂ ਕਰਦਾ। ਹੁਣ ਉਹ ਗਲਤ ਕੰਮਾਂ ਨੂੰ ਲੁਕਾਉਣ ਦੇ ਵਾਸਤੇ ਅੰਕਿਤਾ ਨੂੰ ਮਾਰ ਦਿੱਤਾ ਜਾਂਦਾ। ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ। ਹੁਣ ਜਦੋਂ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ, ਉਦੋਂ ਪਹਿਲਾਂ ਕੀ ਕਰਦੇ ਨੇ, ਜਿਹੜਾ ਉਹਦਾ ਕਮਰਾ ਸੀ ਉਹ ਕਮਰਾ ਜੇਸੀਬੀ ਬੁਲਾ ਕੇ ਤੜਵਾ ਦਿੱਤਾ ਜਾਂਦਾ, ਉਹਦੀਆਂ ਕੰਧਾਂ ਤੜਵਾ ਦਿੱਤੀਆਂ ਜਾਂਦੀਆਂ ਨੇ। ਹੋ ਸਕਦਾ ਸੀ ਉੱਥੇ ਕੋਈ ਇਹਨਾਂ ਵੱਲੋਂ ਲੱਗਦਾ ਸੀ ਇਹਨਾਂ ਨੂੰ ਵੀ ਇੱਥੇ ਪ੍ਰੂਫ ਨੇ, ਇੱਥੇ ਸਬੂਤ ਨੇ, ਕੁਛ ਨਾ ਕੁਛ ਪੁਲਿਸ ਨੂੰ ਮਿਲ ਸਕਦਾ। ਉਹ ਦੋਨੋਂ ਕੰਧਾਂ ਤੜਵਾ ਦਿੱਤੀਆਂ ਜਾਂਦੀਆਂ ਨੇ ਉਹ ਕਮਰੇ ਦੀਆਂ। ਇਹ ਵੀ ਜਦੋਂ ਪੁਲਿਸ ਨੂੰ ਪਤਾ ਲੱਗਦਾ, ਉਸ ਤੋਂ ਬਾਅਦ ਫਿਰ ਜਦੋਂ ਇਨਵੈਸਟੀਗੇਸ਼ਨ ਹੁੰਦੀ ਹੈ ਤਾਂ ਇਹਦੀ ਤਿੰਨ ਕਰੋੜ ਰੁਪਏ ਦੀ ਪ੍ਰਾਪਰਟੀ ਵੀ ਜ਼ਬਤ ਕੀਤੀ ਜਾਂਦੀ ਹੈ, ਜਿਹੜੀ ਲੱਗਦਾ ਸੀ ਵੀ ਇਹਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਣਾਈ ਹੈ। ਹੁਣ ਇੱਕ ਪਾਸੇ ਇੱਕ ਗਰੀਬ ਪਰਿਵਾਰ ਸੀ, ਪਰ ਉਹਦੇ ਨਾਲ ਪੂਰਾ ਉੱਤਰਾਖੰਡ ਸੀ ਤੇ ਪੂਰੇ ਇੰਡੀਆ ਦੀਆਂ ਦੁਆਵਾਂ ਸੀ, ਲੋਕ ਸੜਕਾਂ ਦੇ ਉੱਪਰ ਸੀ, ਤੇ ਦੂਜੇ ਪਾਸੇ ਪੈਸਾ ਸੀ, ਪਾਵਰ ਸੀ। ਪਰ ਇੱਥੇ ਬੀਜੇਪੀ ਇੱਕ ਬਹੁਤ ਵਧੀਆ ਕੰਮ ਕਰਦੀ ਹੈ, ਵਿਨੋਦ ਆਰਿਆ ਨੂੰ ਬੀਜੇਪੀ ਦੇ ਵਿੱਚੋਂ ਬਰਖਾਸਤ ਕਰ ਦਿੱਤਾ ਜਾਂਦਾ ਹੈ। ਇਹ ਇੱਕ ਬਹੁਤ ਵਧੀਆ ਕੰਮ ਕੀਤਾ। ਹੁਣ ਪੈਸੇ ਦੀ ਤੇ ਇੱਕ ਆਮ ਬੰਦੇ ਦੀ ਲੜਾਈ ਰਹਿ ਜਾਂਦੀ ਹੈ, ਆਮ ਬੰਦੇ ਦੇ ਨਾਲ ਲੋਕ ਹੁੰਦੇ ਨੇ, ਇਹ ਕੇਸ ਚੱਲਦਾ। ਹੁਣ ਉੱਥੇ ਵਕੀਲਾਂ ਵੱਲੋਂ ਇਹ ਸਾਬਤ ਕੀਤਾ ਜਾਂਦਾ ਵੀ ਇਹਨੇ ਆਤਮ ਹੱਤਿਆ ਕੀਤੀ ਹੈ, ਘਰ ਤੋਂ ਦੂਰ ਰਹਿੰਦੀ ਸੀ, ਗਰੀਬੀ ਸੀ ਤੇ ਇਹ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ, ਜਿਹੜੇ ਕਿ ਘਰ ਦੇ ਨਹੀਂ ਸੀ ਮੰਨਦੇ। ਹੁਣ ਜਿਹੜੀ ਚੈਟ ਸੀ, ਚੈਟ ਦੇ ਵਿੱਚ ਕਿਤੇ ਵੀ ਪਿਆਰ ਦਾ ਇਜ਼ਹਾਰ ਦੀ ਜਾਂ ਐਸੀ ਕੋਈ ਵੀ ਗੱਲ ਨਹੀਂ ਹੁੰਦੀ, ਪਰ ਇਹਨਾਂ ਦੀਆਂ ਤਿੰਨੇ ਜਣੀਆਂ ਦੀਆਂ ਕਰਤੂਤਾਂ ਚੈਟ ਦੇ ਵਿੱਚ ਜ਼ਰੂਰ ਹੁੰਦੀਆਂ ਨੇ ਔਰ ਰੋਜ਼ਾਨਾ ਦੀਆਂ ਹੁੰਦੀਆਂ ਨੇ, ਜੋ ਕੁਝ ਵੀ ਇਹ ਹਰਕਤਾਂ ਕਰਦੇ ਸੀ। ਉਹਨਾਂ ਤਿੰਨਾਂ ਨੂੰ ਲੱਗਦਾ ਸੀ ਵੀ ਇਹਨੂੰ ਮਾਰ ਕੇ ਅਸੀਂ ਸਾਰੇ ਸਬੂਤ ਮਿਟਾ ਦਿੱਤੇ ਨੇ, ਪਰ ਉਹਨੂੰ ਨਹੀਂ ਸੀ ਪਤਾ ਵੀ ਇਹ ਸਾਰਾ ਕੁਝ ਚੈਟ ਦੇ ਥਰੂ ਇੱਕ ਸਬੂਤ ਦੇ ਤੌਰ ਤੇ ਜਿਹੜਾ ਉੱਥੇ ਇਕੱਠਾ ਹੁੰਦਾ ਜਾ ਰਿਹਾ।
ਇਹ ਕਰਦੇ ਤਾਂ ਰੂਟੀਨ ਵੈਸੇ ਗੱਲ ਸੀ, ਸਬੂਤ ਤਾਂ ਉਹਨਾਂ ਨੇ ਕੋਈ ਐਸਾ ਸੋਚਿਆ ਨਹੀਂ ਸੀ ਵੀ ਇਹ ਕੁਝ ਹੋਏਗਾ ਤੇ ਸਬੂਤ ਰੱਖਿਆ ਜਾਏਗਾ, ਪਰ ਇੱਕ ਸਬੂਤ ਦੇ ਤੌਰ ਤੇ ਕੰਮ ਆਉਂਦਾ। ਅਖੀਰ ਉਹ ਜਿਹੜਾ ਸਬੂਤ ਸੀ ਉਹਨੂੰ ਹੁਣ ਨਕਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਇਹਦੇ ਵਕੀਲਾਂ ਵੱਲੋਂ ਤੇ ਕਿਹਾ ਜਾਂਦਾ ਵੀ ਇਹਦੇ ਆਤਮ ਹੱਤਿਆ ਕੀਤੀ ਹੈ। ਪਰ ਇੱਥੇ ਜਿਹੜੇ ਏਮਸ ਦੇ ਡਾਕਟਰ ਹੁੰਦੇ ਨੇ, ਜਿਨ੍ਹਾਂ ਵੱਲੋਂ ਪੋਸਟਮਾਰਟਮ ਕੀਤਾ ਜਾਂਦਾ ਹੈ, ਉਹਨਾਂ ਦਾ ਕਹਿਣਾ ਹੁੰਦਾ ਵੀ ਅਚਾਨਕ ਨਹੀਂ ਫਿਸਲੀ, ਇਹਨੂੰ ਧੱਕਾ ਦਿੱਤਾ ਗਿਆ। ਤੇ ਉਸ ਤੋਂ ਬਾਅਦ ਫੋਰੈਂਸਿਕ ਟੀਮ ਵੀ ਜਿਹੜੀ ਉੱਥੇ ਪਹੁੰਚਦੀ ਹੈ, ਜਿੱਥੇ ਇਹਨਾਂ ਨੇ ਦੱਸਿਆ, ਫੋਰੈਂਸਿਕ ਟੀਮ ਨੂੰ ਐਸਾ ਕੋਈ ਵੀ ਨਿਸ਼ਾਨ ਉੱਥੇ ਨਹੀਂ ਮਿਲਦਾ ਵੀ ਇਹ ਫਿਸਲੀ ਹੋਵੇ। ਹੁਣ ਇਹ ਚੀਜ਼ ਸਾਬਤ ਹੋ ਜਾਂਦੀ ਹੈ ਵੀ ਇਹਨੂੰ ਅਚਾਨਕ ਧੱਕਾ ਦਿੱਤਾ ਗਿਆ, ਅਚਾਨਕ ਪਾਣੀ ਦੇ ਬਹਾਵ ਦੇ ਵਿੱਚ ਸੁੱਟਿਆ ਗਿਆ। ਜਦੋਂ ਇਹ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤੇ ਫੋਰੈਂਸਿਕ ਟੀਮ ਨੂੰ ਵੀ ਕੁਝ ਨਹੀਂ ਮਿਲਦਾ। ਫਿਰ ਦੋ ਸਾਲ ਤੇ ਅੱਠ ਮਹੀਨੇ ਬਾਅਦ ਇੱਕ ਇਤਿਹਾਸਕ ਫੈਸਲਾ ਹੁੰਦਾ ਹੈ। ਉਸ ਰਈਸਜ਼ਾਦੇ ਨੂੰ ਜਿਹਨੇ ਕਦੇ ਸੋਚਿਆ ਵੀ ਨਹੀਂ ਸੀ ਵੀ ਮੈਂ ਜੇਲ੍ਹ ਜਾਵਾਂਗਾ, ਇਹਨਾਂ ਤਿੰਨਾਂ ਜਣਿਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਮਤਲਬ ਜਿੰਨੀ ਦੇਰ ਇਹਨਾਂ ਦੀ ਉਮਰ ਹੈ ਉਨੀ ਦੇਰ ਜੇਲ੍ਹ ਦੇ ਵਿੱਚ ਕੈਦ ਰਹੇਗੀ, ਮਰ ਕੇ ਬਾਹਰ ਆਉਣਗੇ। ਹੁਣ ਲੱਗਦਾ ਤਾਂ ਇਹ ਸੀ ਵੀ ਤਿੰਨ ਸਾਲ ਜੇਲ੍ਹ ਦੇ ਵਿੱਚ ਰਹੇ ਨੇ ਤੇ ਇਹਨਾਂ ਨੂੰ ਆਪਣੇ ਕੀਤੇ ਤੇ ਪਛਤਾਵਾ ਹੋਏਗਾ, ਪਰ ਜਦੋਂ ਇਹਨਾਂ ਨੂੰ ਅਦਾਲਤ ਦੇ ਵਿੱਚੋਂ ਜੇਲ੍ਹ ਭੇਜਿਆ ਜਾਂਦਾ ਤੇ ਮੁਸਕਰਾਉਂਦੇ ਹੋਏ ਬਾਹਰ ਆਉਂਦੇ ਨੇ, ਜਿਸ ਤਰੀਕੇ ਦੇ ਇਸ਼ਾਰੇ ਕੀਤੇ ਜਾਂਦੇ ਨੇ, ਉਸ ਸਮੇਂ ਵੀ ਲੋਕਾਂ ਦੇ ਵਿੱਚ ਬਹੁਤ ਗੁੱਸਾ ਹੁੰਦਾ ਹੈ। ਤੇ ਜਦੋਂ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ, ਅੰਕਿਤਾ ਭੰਡਾਰੀ ਦੀ ਮਾਂ ਉਸ ਸਮੇਂ ਰੋਂਦੀ ਹੈ ਵੀ ਮੈਂ ਸਜ਼ਾ ਤੋਂ ਖੁਸ਼ ਨਹੀਂ, ਪਰ ਹਾਂ ਇਹਦੇ ਨਾਲ ਮੇਰੀ ਬੇਟੀ ਨੂੰ ਥੋੜੀ ਬਹੁਤ ਸ਼ਾਂਤੀ ਜ਼ਰੂਰ ਮਿਲੀ ਹੋਏਗੀ, ਪਰ ਅਸੀਂ ਹਾਈ ਕੋਰਟ ਜਾਵਾਂਗੇ ਤੇ ਇਹਨਾਂ ਦੀ ਫਾਂਸੀ ਦੀ ਮੰਗ ਕੀਤੀ ਜਾਏਗੀ। ਇੱਕ ਲੜਕੀ ਦਾ ਕਤਲ ਕਰਕੇ ਤਿੰਨ ਸਾਲ ਜੇਲ੍ਹ ਦੇ ਵਿੱਚ ਰਹਿ ਕੇ ਸਾਰੀ ਜ਼ਿੰਦਗੀ ਵਾਸਤੇ ਉਮਰ ਕੈਦ ਦੀ ਸਜ਼ਾ ਮਿਲਣ ਤੋਂ ਬਾਅਦ ਵੀ ਬੇਸ਼ਰਮਾਂ ਵਾਂਗੂ ਮੁਸਕਰਾਉਂਦੇ ਹੁੰਦੇ ਨੇ। ਕੈਸੇ ਕੈਸੇ ਲੋਕ ਨੇ ਤੇ ਕੀ ਇਹਨਾਂ ਦੇ ਦਿਮਾਗ ਦੇ ਵਿੱਚ ਚੱਲਦਾ। ਇਸ ਤਰੀਕੇ ਦੇ ਨਾਲ ਅੰਕਿਤਾ ਭੰਡਾਰੀ, ਜਿਹੜੀ ਕਿ ਉੱਨੀ ਸਾਲ ਦੀ ਉਮਰ ਦੇ ਵਿੱਚ ਇਹਨਾਂ ਵੱਲੋਂ ਮਾਰ ਦਿੱਤੀ ਗਈ, ਉਹਦੀ ਸੀ ਕਹਾਣੀ, ਇੱਕ ਦਰਦ ਭਰੀ ਕਹਾਣੀ, ਜਿਹਦੇ ਫੈਸਲੇ ਦਾ ਪੂਰੇ ਇੰਡੀਆ ਨੂੰ ਇੰਤਜ਼ਾਰ ਸੀ ਤੇ ਪੂਰਾ ਉੱਤਰਾਖੰਡ ਜਿਹੜਾ ਫੈਸਲੇ ਦਾ ਇੰਤਜ਼ਾਰ ਕਰਦਾ ਹੁੰਦਾ। ਹਮੇਸ਼ਾ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੋ। ਆਪਣੀਆਂ ਭਾਵਨਾਵਾਂ ਤੇ ਆਪਾਂ ਕੰਟਰੋਲ ਰੱਖਦੇ ਹਾਂ ਤੇ ਜ਼ਿੰਦਗੀ ਦੇ ਵਿੱਚ ਬੜੀਆਂ ਮੁਸੀਬਤਾਂ ਤੋਂ ਬਚ ਜਾਂਦੇ ਹਾਂ। ਜਿਹੜੇ ਵੀ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਮਾਂ-ਬਾਪ, ਪਤੀ ਪਤਨੀ, ਭੈਣ ਭਰਾ, ਉਹ ਰਿਸ਼ਤੇ ਦੀ ਹਮੇਸ਼ਾ ਕਦਰ ਕਰੋ। ਉਹਨਾਂ ਦੀ ਕਦਰ ਕਰੋਗੇ, ਹਮੇਸ਼ਾ ਜ਼ਿੰਦਗੀ ਦੇ ਵਿੱਚ ਖੁਸ਼ ਰਹੋਗੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।